ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Focus Punjabi ਤੇ ਅੱਜ ਜਿਹੜਾ ਹੈਗਾ, ਜਿਹੜਾ ਸੂਰਜ ਦੇਵਤਾ ਨੇ ਜਿਹੜਾ ਹੈਗਾ ਆਪਣੇ ਦਰਸ਼ਨ ਕਰਵਾਤੇ ਆ। ਸੋ ਕਾਫੀ ਦਿਨਾਂ ਤੋਂ ਜਿਹੜੀ ਧੁੰਦ ਜਿਹੜੀ ਪੈ ਰਹੀ ਸੀ, ਸੋ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਵੀ ਜਿਹੜੀ ਚਾਲੂ ਹੋ ਗਈ ਹੈ। ਔਰ ਲਗਭਗ ਪਿਛਲੇ ਹਫਤੇ ਤੋਂ ਜਿਹੜੀ ਕਾਫੀ ਜਿਹੜੀ ਧੁੰਦ ਜਿਹੜੀ ਸੰਘਣੀ ਪੈ ਰਹੀ ਸੀ, ਅੱਜ ਜਿਹੜੀ ਹੈਗੀ ਆ ਲੋਕਾਂ ਨੂੰ ਕਾਫੀ ਜਿਹੜੀ ਤੁਸੀਂ ਦੇਖ ਸਕਦੇ ਹੋ ਥੋੜ੍ਹੀ, ਬਮਿਆਲ ਬਲਾਕ ਦੇ ਵਿੱਚ ਖੜ੍ਹੇ ਆ, ਥੋੜ੍ਹੀ ਰਾਹਤ ਜਿਹੜੀ ਹੈਗੀ ਆ ਉਹ ਸਰਦੀ ਤੋਂ ਮਿਲੀ ਹੈ ਤੇ ਜਿਹੜੀ ਧੁੱਪ ਨੇ, ਸੂਰਜ ਦੇਵਤਾ ਨੇ ਜਿਹੜੇ ਦਰਸ਼ਨ ਦਿੱਤੇ ਹੈਗੇ। ਸੋ ਲਾਈਵ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਬਮਿਆਲ ਵਿੱਚ ਖੜ੍ਹੇ ਆ, ਬਮਿਆਲ ਸ਼ਹਿਰ 'ਚ, ਤੋਂ ਲਾਈਵ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਚਹਿਲ ਪਹਿਲ ਵੀ ਜਿਹੜੀ ਹੈਗੀ ਆ ਬਮਿਆਲ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਮੌਸਮ ਹੈਗਾ ਉਹ ਬਿਲਕੁਲ ਸਾਫ਼ ਦਿਖਾਈ ਦੇ ਰਿਹਾ। ਔਰ ਜਿਹੜੀ ਲੋਕਾਂ ਦੀ ਜਿਹੜੀ ਪਹਿਲ ਕਦਮੀ ਹੈਗੀ, ਚਹਿਲ ਕਦਮੀ ਹੈਗੀ ਆ ਵੀ, ਉਹ ਵੀ ਚਾਲੂ ਹੋ ਗਈ ਹੈ। ਸੋ ਲਾਈਵ ਜਿਹੜੀਆਂ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ Focus Punjabi ਵੱਲੋਂ ਤੁਹਾਨੂੰ ਦੱਸ ਰਹੇ ਹਾਂ ਕਿ ਲੋਕ ਜਿਹੜੇ ਹੈਗੇ ਆ ਹੁਣ ਘਰਾਂ ਤੋਂ ਵਿੱਚੋਂ ਬਾਹਰ, ਔਰ ਸੂਰਜ ਦੇਵਤਾ ਵੀ ਤੁਸੀਂ ਦੇਖ ਸਕਦੇ ਹੋ। ਲਗਭਗ ਜਿਹੜਾ ਹੈਗਾ ਮੌਸਮ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਹੈ। ਸੋ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈਗੀ ਸੰਘਣੀ ਧੁੰਦ ਨੇ ਜਿਹੜਾ ਲੋਕਾਂ ਦਾ ਜੀਣਾ ਮੁਸ਼ਕਿਲ ਕੀਤਾ ਹੋਇਆ ਸੀ ਤੇ ਅੱਜ ਜਿਹੜੀ ਹੈਗੀ ਆ ਧੁੱਪ ਜਿਹੜੀ ਉਹ ਮੌਸਮ ਜਿਹੜਾ ਹੈਗਾ ਉਹ ਸਾਫ਼ ਹੋਇਆ। ਸੋ ਦੇਖ ਸਕਦੇ ਹੋ ਤੁਸੀਂ।